ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਮੰਤਰੀ ਅਤੇ ਇੱਕ ਐਮਐਲਏ ਨੂੰ ਕੱਢਣ ਦੀ ਤਿਆਰੀ ਹੋ ਗਈ ਹੈ। ਕਸੂਤੇ ਫਸ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇਹ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਜਿਹੜੇ ਨੇ, ਉਹ ਗਲੇ ਦੀ ਹੱਡੀ ਬਣ ਗਏ ਨੇ ਕੌ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵਾਸਤੇ, ਤੇ ਦੂਜੇ ਪਾਸੇ ਜਿਹੜੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਪੰਜਾਬ ਤੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝ ਨਹੀਂ ਆ ਰਿਹਾ ਕਿ ਇਹਨਾਂ ਵੱਲੋਂ ਕਿਸ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾ ਰਹੇ ਨੇ, ਰਿਸ਼ਵਤ ਨੂੰ ਲੈਣ ਦਾ ਤਰੀਕਾ ਕਿਸ ਤਰ੍ਹਾਂ ਦਾ ਹੈ ਇਸ ਮੰਤਰੀ ਅਤੇ ਇਸ ਵਧਾਇਕ ਦੇ ਵੱਲੋਂ। ਹਾਂਜੀ, ਅਸੀਂ ਗੱਲ ਕਰਦੇ ਹਾਂ ਏਡੀਪੀ ਸੁਖਦੇਵ ਸਿੰਘ, ਜਿਹੜੇ ਆ ਦੋ ਦਿਨ ਪਹਿਲਾਂ ਜਲੰਧਰ ਤੋਂ ਫੜੇ ਗਏ। ਉਹਨਾਂ ਦੇ ਕੋਲੋਂ ਤੀਹ ਤੋਂ ਚਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਵੀ ਫੜੀ ਗਈ। ਕੀ ਹੁੰਦਾ ਸੀ? ਜਿਹੜੀਆਂ ਸਰਕਾ- ਸਰਕਾਰੀ ਦੁ- ਨਗਰ ਨਿਗਮ ਦੀਆਂ ਦੁਕਾਨਾਂ ਜਾਂ ਸਰਕਾਰੀ ਘਰ ਹੁੰਦੇ ਸੀ, ਉਹਨਾਂ ਦੇ ਘਰਾਂ ਦੇ ਤਾਲੇ ਲਾ ਦਿੰਦਾ ਸੀ। ਉਹ ਸਰਕਾਰੀ ਪ੍ਰਾਪਰਟੀਆਂ ਨੂੰ ਤਾਲੇ ਲਾ ਦਿੰਦਾ ਸੀ, ਜਿੱਥੇ ਲੋਕਾਂ ਦੇ ਅ, ਜਿਹੜੇ ਅ, ਉਹ ਕਬਜ਼ੇ ਕੀਤੇ ਹੋਏ ਨੇ। ਉਹ ਉਸ ਤੋਂ ਬਾਅਦ ਉਹ ਸਿੱਧਾ ਅਪਰੋਚ ਕਰਦੇ ਸੀ ਮਹਿੰਦਰਪਾਲ ਭਗਤ ਦੇ ਨਾਲ, ਜਿਨ੍ਹਾਂ ਨੇ ਸ਼- ਜਿਮਨੀ ਚੋਣ ਜਿੱਤੀ, ਜਿਨ੍ਹਾਂ ਨੇ ਹਰਾਇਆ ਸ਼ੀਤਲ ਅੰਗੁਰਾਲ ਨੂੰ, ਜਿਨ੍ਹਾਂ ਨੇ ਹਲਾਇਆ ਹਰਾਇਆ ਕਾਂਗਰਸ ਦੇ ਪਾਰਟੀ ਦੇ ਉਮੀਦਵਾਰ ਨੂੰ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦਿਨਾਂ ਦੇ ਵਿੱਚ ਵਾਅਦਾ ਕੀਤਾ ਸੀ ਕਿ ਮਹਿੰਦਰਪਾਲ ਭਗਤ ਨੂੰ ਜਿਹੜਾ ਹੈ ਮੰਤਰੀ ਬਣਾਇਆ ਜਾਵੇਗਾ। ਮੰਤਰੀ ਬਣੇ ਵੀ, ਲੇਕਿਨ ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਰਮਨ ਅਰੋੜਾ ਅਤੇ ਇਹ ਮਹਿੰਦਰਪਾਲ ਭਗਤ, ਜੋ ਮੌਜੂਦਾ ਮੰਤਰੀ ਨੇ, ਉਹਨਾਂ ਵੱਲੋਂ ਜਿਹੜਾ ਏਡੀਪੀ ਸਥਾਪਿਤ ਕੀਤਾ ਗਿਆ ਸੀ, ਸੁਖਦੇਵ ਸਿੰਘ ਦੱਤ ਨਾਮ ਕੋ ਦੱਸਿਆ ਜਾ ਰਿਹਾ ਹੈ, ਉਹ ਪਿਛਲੇ ਦਿਨਾਂ ਦੇ ਵਿੱਚ ਫੜਿਆ ਗਿਆ। ਉਹਦੇ ਕੋਲ ਰਿਸ਼ਵਤ ਵੀ ਫੜੀਚੀ, ਕਿਉਂਕਿ ਉਹ ਲੋਕਾਂ ਦੇ ਘਰਾਂ ਨੂੰ ਤਾਲੇ ਲਾ ਦਿੰਦਾ ਸੀ। ਉਸ ਤੋਂ ਬਾਅਦ ਉਹ ਸਿੱਧਾ ਜਾਂਦੇ ਸੀ, ਕੋਈ ਰਮਨ ਅਰੋੜਾ ਦੇ ਕੋਲ ਜਾਂਦੇ ਸੀ, ਕਦੇ ਮਹਿੰਦਰਪਾਲ ਭਗਤ ਦੇ ਕੋਲ ਜਾਂਦੇ ਸੀ। ਫਿਰ ਸੈਟਿੰਗ ਹੁੰਦੀ ਸੀ। ਸੈਟਿੰਗ ਤੋਂ ਬਾਅਦ ਲੈਣ ਦੇਣ ਕਰਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਘਰਾਂ ਦੇ ਜਿੰਦਰੇ ਜਿਹੜੇ ਨੇ, ਲੌਕ ਜਿਹੜੇ ਨੇ, ਦੁਕਾਨਾਂ ਦੇ ਸ਼ਟਰ ਨੇ ਜਿਹੜੇ, ਉਹ ਖੋਲ੍ਹ ਦਿੱਤੇ ਜਾਂਦੇ ਸੀ। ਇਸ ਤਰ੍ਹਾਂ ਦੀਆਂ ਹਰਕਤਾਂ ਦੇ ਨਾਲ ਪੈਸਾ ਕਮਾਇਆ ਜਾ ਰਿਹਾ ਸੀ ਸੁਖਦੇਵ ਸਿੰਘ ਵੱਲੋਂ, ਜੋ ਏਡੀਪੀ ਨੇ ਜਲੰਧਰ ਦੇ। ਇੱਕ ਪਾਸੇ ਇਲਜ਼ਾਮ ਲੱਗ ਰਹੇ ਨੇ ਮਹਿੰਦਰਪਾਲ ਤੇ, ਜੋ ਮੌਜੂਦਾ ਮੰਤਰੀ ਨੇ, ਕੈਬਨਿਟ ਦੇ ਵਿੱਚ ਵਿੱਚ ਨੇ, ਦੂਸਰੇ ਪਾਸੇ ਰਮਨ ਅਰੋੜਾ ਤੇ। ਜਦੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਤੇ ਸਾਰਿਆਂ ਪਾਸੋਂ ਇਹ ਹਵਾਵਾਂ ਤੇਜ਼ ਹੋ ਗਈਆਂ ਕਿ ਉਹ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਦੀ ਤਿਆਰੀ ਕਰ ਰਹੇ ਨੇ। ਹਾਲਾਂਕਿ ਇੱਕ ਪੱਤਰਕਾਰ ਨੇ ਬੜਾ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮਹਿੰਦਰਪਾਲ ਭਗਤ ਅਤੇ ਰਮਨ ਅਰੋੜਾ ਆਪਣਾ ਪੱਖ ਰੱਖ ਸਕਦੇ ਨੇ ਏਡੀਪੀ ਸੁਖਦੇਵ ਸਿੰਘ ਨੂੰ ਲੈ ਕੇ, ਕਿ ਜਿਹੜੀ ਰਿਸ਼ਵਤ ਉਸ ਵੱਲੋਂ ਵਸੂਲੀ ਜਾਂਦੀ ਸੀ, ਕੀ ਉਹ ਮਹਿੰਦਰਪਾਲ ਭਗਤ ਜਾਂ ਰਮਨ ਅਰੋੜਾ ਨੂੰ ਮਿਲਦੀ ਸੀ ਜਾਂ ਨਹੀਂ ਮਿਲਦੀ ਸੀ। ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਕਹਿੰਦੇ ਆ ਕਿ ਰਿਸ਼ਵਤ ਲੈਣ ਦੇ ਅਫਸਰਾਂ ਦੇ ਤਰੀਕੇ ਬੜੇ ਅਲੱਗ-ਅਲੱਗ ਨੇ, ਇਹਨਾਂ ਦੇ ਤਰੀਕਿਆਂ ਨੂੰ ਸਮਝ ਨਹੀਂ ਸਕਦੇ ਕਿਸ ਤਰ੍ਹਾਂ ਜਿਹੜੇ ਰਿਸ਼ਵਤ ਲੈਂਦੇ ਨੇ, ਤਹਿਸੀਲਦਾਰ ਲੈਂਦੇ ਨੇ, ਕਾਨੂੰਗੋ ਲੈਂਦੇ ਨੇ, ਪਟਵਾਰੀ ਲੈਂਦੇ ਨੇ, ਐਸਡੀਐਮ ਲੈਂਦੇ ਨੇ। ਇਹ ਖੁਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਵਾਰ ਸਟੇਜਾਂ ਤੋਂ ਇਸ ਗੱਲ ਦਾ ਪ੍ਰਚਾਰ ਕੀਤਾ ਹੈ। ਤੇ ਭਾਈ, ਹੁਣ ਤੁਹਾਡੇ ਮੰਤਰੀ ਕੀ ਕਰ ਰਹੇ ਨੇ, ਚਾਹੇ ਉਹ ਰਮਨ ਅਰੋੜਾ ਹੈ ਤੇ ਚਾਹੇ ਮਹਿੰਦਰਪਾਲ ਭਗਤ ਹੈ? ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਹਲੇ ਚਲਾਕ ਹੈ। ਇੱਕ ਪਾਸੇ ਉਹ ਧਿਆਨ ਹਟਾਉਣਾ ਚਾਹੁੰਦੇ ਨੇ ਲੋਕਾਂ ਦਾ, ਕਿਉਂਕਿ ਪੱਚੀ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਦੇ ਪੀਣ ਨਾਲ। ਰਮਨ ਅਰੋੜਾ ਦੇ ਸਕੂਲ ਸਿਕਿਉਰਿਟੀ ਲੈ ਗਈ। ਦੂਸਰੇ ਪਾਸੇ ਮਹਿੰਦਰ ਭਗਤ ਨਾਲ ਸਾਡੀ ਗੱਲ ਨਹੀਂ ਹੋਈ, ਉਹ ਵੀ ਆਪਣਾ ਪੱਖ ਰੱਖਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਉੱਥੋਂ ਦੇ ਲੋਕ ਕਹਿ ਰਹੇ ਨੇ, ਲੋਕ ਆਪਣੀ ਜ਼ਬਾਨ ਨਹੀਂ ਖੋਲ੍ਹ ਰਹੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਮਹਿੰਦਰ ਪਾਲ ਦੇ ਖਿਲਾਫ ਅਤੇ ਰਮਨ ਅਰੋੜਾ ਦੇ ਖਿਲਾਫ। ਲੇਕਿਨ ਖਬਰਾਂ ਇਹ ਨਸ਼ਰ ਹੋ ਰਹੀਆਂ ਨੇ ਵੱਖ-ਵੱਖ ਚੈਨਲਾਂ ਵੱਲੋਂ ਕਿ ਜਿਹੜੇ ਏਡੀਪੀ ਸੁਖਦੇਵ ਸਿੰਘ ਸੀ, ਉਹਨਾਂ ਵੱਲੋਂ ਰਿਸ਼ਵਤ ਲਈ ਜਾਂਦੀ ਸੀ ਮਹਿੰਦਰਪਾਲ ਭਗਤ ਦੇ ਨਾਮ ਤੇ, ਦੂਸਰੇ ਪਾਸੇ ਰਮਨ ਅਰੋੜਾ ਦੇ ਨਾਮ ਤੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਇਸ ਲਈ ਹੁਣ ਇਹਨਾਂ ਦੋਨਾਂ ਉੱਤੇ ਐਕਸ਼ਨ ਲਿਆ ਜਾਵੇਗਾ। ਲੋਕਨਾਥ ਨੇ ਇਸ ਦਾ ਖੁਲਾਸਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮਹਿੰਦਰਪਾਲ ਭਗਤ ਜਾਂ ਰਮਨ ਅਰੋੜਾ ਆਪਣਾ ਪੱਖ ਰੱਖਣਾ ਚਾਹੁੰਦੇ ਨੇ, ਉਹ ਰੱਖ ਵੀ ਸਕਦੇ ਨੇ।